ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਜਾਣਕਾਰੀ ਸਾਂਝੀ ਕਰਾਂਗੇ ਪੰਜਾਬ ਦੇ ਖੰਨਾ ਸ਼ਹਿਰ ਵਿੱਚ ਵਾਪਰੀ ਇੱਕ ਦਰਦਨਾਕ ਘਟਨਾ ਬਾਰੇ। ਜੀ ਹਾਂ, ਪੰਜਾਬ ਦੇ ਖੰਨਾ ਸ਼ਹਿਰ ਵਿੱਚ ਜੀਟੀ ਰੋਡ ਤੇ ਇੱਕ ਰਾਹ ਵਿਚਾਲੇ ਇੱਕ ਟਰੱਕ ਖੜਾ ਸੀ। ਜਦ ਉਸ ਦੇ ਪਿੱਛੇ ਇੱਕ ਹੋਰ ਟਰੱਕ ਆ ਕੇ ਲੱਗਾ ਤਾਂ ਪਿਛਲੇ ਟਰੱਕ ਵਾਲੇ ਨੇ ਅੱਗੇ ਜਾ ਕੇ ਰਾਹ ਛੱਡਣ ਨੂੰ ਕਿਹਾ ਤਾਂ ਟਰੱਕ ਦੇ ਡਰਾਈਵਰ ਵੱਲੋਂ ਸਫਾਈ ਦਿੱਤੀ ਗਈ ਕਿ ਟਰੱਕ ਦੇ ਵਿੱਚ ਤਕਨੀਕੀ ਖਰਾਬੀ ਕਾਰਨ ਟਰੱਕ ਨਹੀਂ ਹਿੱਲ ਸਕਦਾ। ਤਾਂ ਉੱਥੇ ਤਿੰਨ ਲੋਕਾਂ ਨੇ, ਜਿਹੜੇ ਕਿ ਪਿਛਲੇ ਟਰੱਕ ਦਾ ਡਰਾਈਵਰ ਤੇ ਦੋ ਪਹਿਲੇ ਟਰੱਕ ਦੇ, ਜਿਹੜਾ ਕਿ ਟਰੱਕ ਦੇ ਵਿੱਚ ਕਰੰਟ ਆ ਰਿਹਾ ਸੀਗਾ, ਉਹ ਦੋ ਬੰਦੇ, ਟੋਟਲ ਕੁੱਲ ਮਿਲਾ ਕੇ ਤਿੰਨ ਬੰਦਿਆਂ ਨੇ ਟਰੱਕ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ। ਜਦ ਉਹਨਾਂ ਨੇ ਟਰੱਕ ਨੂੰ ਹੱਥ ਪਾਇਆ ਤਾਂ ਟਰੱਕ ਦੇ ਵਿੱਚ ਤੇਜ਼ਧਾਰ ਕਰੰਟ ਦੇ ਕਾਰਨ ਉਹ ਦੂਰ ਜਾ ਕੇ ਡਿੱਗੇ, ਜਿਸ ਕਾਰਨ ਇੱਕ ਦੀ ਮੌਤ ਹੋ ਗਈ ਤੇ ਦੋ ਗੰਭੀਰ ਜ਼ਖਮੀ ਨੇ। ਜਦ ਆਸ-ਪਾਸ ਦੇ ਲੋਕਾਂ ਵੱਲੋਂ ਉਹਨਾਂ ਨੂੰ ਦੇਖਿਆ ਗਿਆ ਤਾਂ ਬਾਕੀ ਦੇ ਜਿਹੜੇ ਦੋ ਲੋਕ ਜ਼ਖਮੀ ਨੇ, ਉਹਨਾਂ ਨੂੰ ਖੰਨਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੇ ਚੱਲਦਿਆਂ ਨਾਲ ਹੀ ਉਹਨਾਂ ਨੇ ਖੰਨਾ ਸ਼ਹਿਰ ਦੇ ਬਿਜਲੀ ਡਿਪਾਰਟਮੈਂਟ ਦੇ ਜੇਈ ਨੂੰ ਸੂਚਿਤ ਕੀਤਾ, ਜਿਸ ਦੇ ਚੱਲਦਿਆਂ ਜਦ ਜੇਈ ਨੇ ਉੱਥੇ ਆ ਕੇ ਰਿਪੋਰਟ ਕੀਤੀ ਤਾਂ ਆਪਦੇ ਨਾਲ ਦੇ ਸਾਥੀਆਂ ਨਾਲ ਟਰੱਕ ਵਿੱਚ ਆਂਦੀ ਬਿਜਲੀ ਦੀ ਸਮੱਸਿਆ ਨੂੰ ਹੱਲ ਕੀਤਾ, ਜਿਸ ਦੇ ਚੱਲਦਿਆਂ ਜਿਹੜੇ ਦੋ ਵਿਅਕਤੀ ਖੰਨਾ ਹਸਪਤਾਲ ਦੇ ਸਿਵਲ ਹਸਪਤਾਲ 'ਚ ਦਾਖਲ ਨੇ, ਉਹਨਾਂ ਲਈ ਡਾਕਟਰ ਨੇ ਕਿਹਾ ਕਿ ਉਹ ਗੰਭੀਰ ਜ਼ਖਮੀ ਨੇ, ਪਰ ਫਿਲਹਾਲ ਉਹ ਖਤਰੇ ਤੋਂ ਬਾਹਰ ਨੇ, ਕੁਝ ਕੁ ਦਿਨਾਂ ਵਿੱਚ ਠੀਕ ਹੋ ਜਾਣਗੇ। ਜਿਹੜੇ ਬੰਦੇ ਦੀ ਹੱਤਿਆ ਹੋ ਗਈ ਜਾਂ ਫਿਰ ਕਹਿ ਸਕਦੇ ਹਾਂ ਜਿਹੜੇ ਬੰਦੇ ਦੀ ਮੌਤ ਹੋ ਗਈ ਕਰੰਟ ਦੇ ਕਾਰਨ, ਉਹ ਰਾਜਸਥਾਨ ਦਾ ਦੱਸਿਆ ਜਾ ਰਿਹਾ ਹੈ। ਹਜੇ ਉਸ ਬੰਦੇ ਦੀ ਕੋਈ ਵੀ ਨਿੱਜੀ ਪਛਾਣ ਸਾਂਝੀ ਨਹੀਂ ਕੀਤੀ ਗਈ ਹੈ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।